ਰੋੜੇ ਹੈਗੇ ਆ।
ਇਹ ਦ੍ਰਿਸ਼ ਬਠਿੰਡਾ ਦੇ ਪਿੰਡ ਜਿਉਂਦ ਵਿੱਚ ਕਿਸਾਨਾਂ ਅਤੇ ਪੁਲਿਸ ਵਿਚਾਲੇ ਹੋਏ ਤਕਰਾਰ ਦੇ ਹਨ, ਜਿਸ ਵਿੱਚ ਇੱਕ ਡੀਐਸਪੀ ਸਣੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਹਨ। ਸੋਮਵਾਰ ਨੂੰ ਪਿੰਡ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਅਤੇ ਸਰਕਾਰੀ ਮੁਲਾਜ਼ਮ ਮੁਰੱਬਾਬੰਦੀ ਦਾ ਕੰਮ ਕਰਵਾਉਣ ਲਈ ਪਹੁੰਚੇ ਸਨ, ਜਦੋਂ ਹਾਲਾਤ ਵਿਗੜ ਗਏ। ਮੌਕੇ ਤੋਂ ਸਾਹਮਣੇ ਆਈਆਂ ਵੀਡੀਓਜ਼ ਵਿੱਚ ਕਿਸਾਨਾਂ ਅਤੇ ਪੁਲਿਸ ਮੁਲਾਜ਼ਮਾਂ ਵੱਲੋਂ ਡੰਡਿਆਂ ਦੀ ਵਰਤੋਂ ਕੀਤੀ ਜਾ ਰਹੀ ਵੇਖੀ ਜਾ ਸਕਦੀ ਹੈ। ਪ੍ਰਸ਼ਾਸਨ ਮੁਤਾਬਕ ਕਿਸਾਨਾਂ ਨੇ ਕਥਿਤ ਤੌਰ ਉੱਤੇ ਮੁਲਾਜ਼ਮਾਂ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਪੱਥਰਾਂ ਦੀ ਵਰਤੋਂ ਕੀਤੀ।
ਰੋੜੇ ਦਾ ਅਸੀਂ ਵੀ ਮੰਨਦੇ ਹਾਂ, ਰੋੜੇ ਹੈਗੇ ਦਾ ਅਸੀਂ ਵੀ ਮੰਨਦੇ ਹਾਂ, ਰੋੜੇ ਹੈਗੇ ਆ। ਤੁਸੀਂ ਬੰਬ ਚਲਾਉਣੇ ਹੋ, ਅਥਰੂ ਗੈਸ ਦੇ ਗੋਲੇ ਚਲਾਉਣੇ ਹੋ, ਸਾਡੀ ਬੰਬ ਚਲਾਉਣੇ ਹੋ, ਅਥਰੂ ਗੈਸ ਦੇ ਗੋਲੇ ਚਲਾਉਣੇ ਹੋ, ਸਾਨੂੰ ਰੋੜੇ ਸੁਰੱਖਿਆ ਚੋਂ ਰੱਖਣੇ ਪਏ ਆ।
ਇਸ ਤਕਰਾਰ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕਾਰਕੁਨ ਸ਼ਾਮਲ ਸਨ। ਜ਼ਖਮੀ ਹੋਏ ਡੀਐਸਪੀ ਰਾਹੁਲ ਭਾਰਦਵਾਜ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ।
ਜਿਹੜਾ।